ਰਾਜਸਥਾਨ ਸਰਕਾਰ ਵੱਲੋਂ ਜੁਡੀਸ਼ੀਅਲ ਸਰਵ ਵਾਸਤੇ ਇੱਕ ਪੇਪਰ ਲਿਆ ਗਿਆ, ਲੇਕਿਨ ਅੰਮ੍ਰਿਤਧਾਰੀ ਕੁੜੀਆਂ ਮੁੰਡਿਆਂ ਨੂੰ ਪੇਪਰ ਦੇਣ ਤੋਂ ਰੋਕਿਆ ਗਿਆ। ਜਲੰਧਰ ਦੀ ਅਰਮਾਨਜੋਤ ਕੌਰ ਤੋਂ ਬਾਅਦ ਹੁਣ ਅੰਬਾਲੇ ਦੀ ਅੰਮ੍ਰਿਤਧਾਰੀ ਲੜਕੀ, ਜੋ ਪ੍ਰੈਕਟਿਸ ਦੇ ਨਾਲ ਨਾਲ ਟੀਚਿੰਗ ਵੀ ਕਰ ਰਹੇ ਨੇ, lakhwinder kaur ਹੋਣੀ, ਉਹਨਾਂ ਨੂੰ ਪੇਪਰ ਦੇਣ ਤੋਂ ਰੋਕਿਆ ਗਿਆ ਕਿ ਤੁਸੀਂ ਕਕਾਰ ਪਾ ਕੇ ਪੇਪਰ ਨਹੀਂ ਦੇ ਸਕਦੇ। ਉਹਨਾਂ ਦੇ ਕਕਾਰ ਉਤਰਵਾਏ ਗਏ, ਫਿਰ ਉਹਨੇ ਐਂਡ ਤੇ ਜਾ ਕੇ ਪੇਪਰ ਦਿੱਤਾ ਜਦੋਂ ਪੇਪਰ ਖਤਮ ਹੋਣਾ ਵਾਲਾ ਸੀ। ਇਹ ਪੂਰਾ ਕੇਸ ਕੀ ਆ, ਇਸ ਮਸਲੇ ਦੇ ਵਿੱਚ ਅਸੀਂ ਡਾਕਟਰ lakhwinder kaur ਹੋਣਾ ਦੇ ਨਾਲ ਗੱਲਬਾਤ ਕੀਤੀ। ਡਾਕਟਰ lakhwinder kaur ਜੀ, ਇਹ ਪੂਰਾ ਮਸਲਾ ਕੀ ਹੈ ਕਿ ਤੁਹਾਨੂੰ ਅੰਮ੍ਰਿਤਧਾਰੀ ਹੋਣ ਕਰਕੇ ਪਰੇਸ਼ਾਨ ਕੀਤਾ ਗਿਆ ਸੀ ਜੀ, ਜਿੱਥੇ ਤੁਸੀਂ ਪੇਪਰ ਦੇਣ ਗਏ ਸੀ?
ਹਾਂਜੀ ਸਰ, ਨਹੀਂ ਸਰ, ਐਕਚੁਅਲੀ ਨਾ ਹਰ ਇੱਕ ਐਗਜ਼ਾਮ ਤੋਂ ਪਹਿਲਾਂ ਨਾ ਕੁਝ ਇੰਸਟਰਕਸ਼ਨਸ ਪਾਈਆਂ ਜਾਂਦੀਆਂ ਹਾਈ ਕੋਰਟ ਦੇ ਵੱਲੋਂ ਕਿ ਇਹ ਇੰਸਟਰਕਸ਼ਨਸ ਨੂੰ ਫੋਲੋ ਕਰਨਾ ਤੇ ਉਸ ਤੋਂ ਬਾਅਦ ਹੀ ਤੁਹਾਨੂੰ ਅਲਾਉ ਕੀਤਾ ਜਾਏਗਾ ਐਗਜ਼ਾਮ ਦੇ ਅੰਦਰ।
ਜੀ ਜੀ
ਨੋ ਡਾਊਟ ਕਿ ਮੈਂ ਪਹਿਲੇ ਵੀ ਐਗਜ਼ਾਮ 'ਚ ਅਪੀਅਰ ਹੋਈ ਹੈ, ਮੈਂ ਉਦੋਂ ਵੀ ਅੰਮ੍ਰਿਤ ਛਕਿਆ ਹੋਇਆ ਸੀ, ਮੇਰੇ ਨਾਲ ਇਸ ਤਰੀਕੇ ਦਾ ਡਿਸਕ੍ਰਿਮੀਨੇਸ਼ਨ ਕਦੇ ਹੋਇਆ ਨਹੀਂ।
ਜੀ।
ਇਹ ਫਸਟ ਟਾਈਮ ਹੋਇਆ। ਈਵਨ ਮੈਂ ਲਾਸਟ ਫਾਈਵ ਜਾਂ ਟੈਨ ਇਅਰਸ ਤੋਂ ਐਗਜ਼ਾਮ ਦੇ ਵਿੱਚ ਅਪੀਅਰ ਹੋ ਰਹੀ ਹਾਂ। ਮੈਂ ਝਾਰਖੰਡ ਵੀ ਗਈ ਹਾਂ ਜੁਡੀਸ਼ਰੀ ਦਾ ਐਗਜ਼ਾਮ ਦੇਣ, ਉੱਥੇ ਵੀ ਨਹੀਂ ਹੋਇਆ। ਈਵਨ ਉੱਥੇ ਬਹੁਤ ਬਹੁਤ ਮਿਨੀਮਲ ਨੌਲੇਜ ਹੈਗੀ ਹੈ ਸਿੱਖੀ ਬਾਰੇ ਜਾਂ ਜੋ ਤੁਹਾਡੇ ਪੰਜ ਕਕਾਰਾਂ ਨੇ, ਬਹੁਤ ਘੱਟ ਨੌਲੇਜ ਹੈ, ਉੱਥੇ ਵੀ ਮੈਨੂੰ ਇਸ ਤਰੀਕੇ ਦੇ ਰੈਸਟ੍ਰਿਕਸ਼ਨਸ ਕਿਸੇ ਨੇ ਦਿੱਤੀ ਨਹੀਂ।
ਜੀ ਜੀ।
ਜਾਂ ਫਿਰ ਜਿਵੇਂ ਹਾਈ ਕੋਰਟ ਦੀ ਇੰਸਟਰਕਸ਼ਨਸ ਹੁੰਦੀਆਂ, ਹਾਈ ਕੋਰਟ ਦੇ ਇੰਸਟਰਕਸ਼ਨਸ ਪੜ੍ਹਨ ਤੋਂ ਬਾਅਦ ਹੀ ਅਸੀਂ ਐਗਜ਼ਾਮ 'ਚ ਅਪੀਅਰ ਹੁੰਦੇ ਆ। ਤੇ ਸੈਕਿੰਡ ਥਿੰਗ ਕੀ ਹੈ ਸਰ, ਮੈਂ ਹਰਿਆਣਾ ਜੁਡੀਸ਼ਰੀ ਦਾ ਵੀ ਐਗਜ਼ਾਮ ਦਿੱਤਾ ਸੀ ਰੀਸੈਂਟਲੀ।
ਜੀ।
ਉਹਦਾ ਕਦੀ ਵੀ ਤੁਸੀਂ ਅਗਰ ਇੰਸਟਰਕਸ਼ਨਸ ਰੀਡ ਕਰੋਗੇ ਤਾਂ ਲਾਸਟ ਪੁਆਇੰਟ ਦੇ ਵਿੱਚ ਲਿਖਿਆ ਹੁੰਦਾ ਹੈ ਕਿ ਜੋ ਵੀ ਪਰਸਨ ਸਿੱਖ ਕਮਿਊਨਿਟੀ ਤੋਂ ਬਿਲੋਂਗ ਕਰਦਾ ਹੈ, ਜਿਹਨੇ ਕਿ ਕਿਰਪਾਨ ਤੇ ਕੜਾ ਵੇਅਰ ਕੀਤਾ ਹੋਇਆ, ਪੰਜ ਕਕਾਰਾਂ ਵੇਅਰ ਕੀਤੀਆਂ ਹੋਈਆਂ, ਉਹਨਾਂ ਨੂੰ ਐਗਜ਼ਾਮ ਦੇ ਵਿੱਚ ਹੋਰ ਕੈਂਡੀਡੇਟਸ ਤੋਂ ਪਹਿਲੇ ਮਤਲਬ ਕਿ ਅਪਰੋਚ ਕਰਨਾ ਹੋਏਗਾ ਆਪਣੀ ਚੈਕਿੰਗ ਵਾਸਤੇ, ਸੋ that ਕਿ ਅਸੀਂ ਆਪਣਾ ਜੋ ਟਾਈਮ ਟੇਕਿੰਗ ਹੈ ਉਹ ਮਤਲਬ ਕਿ ਪੇਪਰ ਤੋਂ ਪਹਿਲੇ ਅਸੀਂ ਬੱਚਿਆਂ ਨੂੰ ਮਤਲਬ ਕਿ ਅਵੇਲੇਬਲ ਕਰਾ ਸਕੀਏ, ਉਹਨਾਂ ਦੀ ਸੀਟ ਵਗੈਰਾ ਐਂਟਰੀ ਕਰਵਾ ਸਕੀਏ ਐਗਜ਼ਾਮ ਦੇ ਵਿੱਚ।
ਜੀ, ਜੀ, ਜੀ
ਤਾਂ ਇੱਥੇ ਵੀ ਕੀ ਹੋਇਆ ਕਿ ਮੈਂ ਇਹਨਾਂ ਨੇ ਬੋਲਿਆ ਕਿ ਮੈਮ ਸਪੈਸ਼ਲੀ ਲਿਖੀ ਹੋਈ ਹੈ ਇੰਸਟਰਕਸ਼ਨਸ। ਮੈਂ ਕਿਹਾ ਸਰ, ਮੈਂ ਹਾਈ ਕੋਰਟ ਦੇ ਇੰਸਟਰਕਸ਼ਨਸ ਪੜ੍ਹ ਕੇ ਹੀ ਆਈ ਹਾਂ, ਮੈਂ ਕਿਊ 'ਚ ਲੱਗੀ ਹੋਈ ਸੀ ਚੈਕਿੰਗ ਲਈ ਜਿਵੇਂ ਹੋਰ ਕੈਂਡੀਡੇਟ ਸੀ, ਤੇ ਉਹਨਾਂ ਨੇ ਮੇਰੇ ਹੱਥ 'ਚ ਕੜਾ ਦੇਖਿਆ।
ਜੀ,
ਨੋ ਡਾਊਟ ਉਹਨਾਂ ਨੇ ਇਹ ਚੀਜ਼ਾਂ ਲਿਖੀਆਂ ਹੋਈਆਂ ਸੀ ਕਿ ਕਿਸੇ ਨੇ ਮਤਲਬ ਕਿ ਸੂਈਆਂ ਨਹੀਂ ਸਿਰ 'ਚ ਲਾ ਕੇ ਆਉਣੀਆਂ, ਰਬੜ ਨਹੀਂ ਪਾ ਕੇ ਆਉਣੀ ਹੈਗੀ, ਮਤਲਬ ਕਿ ਲੋਅਰ ਪਾ ਕੇ ਆਉਣਾ ਹੈ, ਟੀ-ਸ਼ਰਟ ਪਾ ਕੇ ਆਉਣੀ ਹੈ, ਕਿ ਮਤਲਬ ਇਸ ਤਰੀਕੇ ਦਾ ਉਹਨਾਂ ਦੇ ਰੂਲਸ ਹੈ ਸੀ।
ਜੀ। ਜੀ।
ਤਾਂ ਉਹਨਾਂ ਨੇ ਮੈਨੂੰ ਕਿਊ ਦੇ ਵਿੱਚੋਂ ਕੱਢ ਲਿਆ, ਜੋ ਫੀਮੇਲ ਕਿਊ ਲੱਗੀ ਹੋਈ ਸੀ।
ਜੀ।
ਮੈਂ ਕੜਾ ਪਾਇਆ ਹੋਇਆ ਸੀ, ਮੈਨੂੰ ਸਿਕਿਉਰਿਟੀ ਗਾਰਡ ਬੋਲੇ ਉੱਥੇ ਜੋ ਕਿ ਜੈਂਟਸ ਸੀ, ਮੈਨੂੰ ਕਹਿੰਦੇ ਕਿ ਮੈਮ ਤੁਸੀਂ ਕੜਾ ਪਾਇਆ ਹੋਇਆ, ਤੁਸੀਂ ਕੱਢ ਦਿਓ ਇਹਨੂੰ।
ਜੀ।
ਉਹਨਾਂ ਨੇ ਇੱਕ ਵਾਰ ਬੋਲਿਆ ਮੈਨੂੰ, ਦੋ ਵਾਰ ਬੋਲਿਆ, ਮੈਂ ਰਿਪਲਾਈ ਨਹੀਂ ਕੀਤਾ। ਤੀਜੀ ਚੌਥੀ ਵਾਰ ਉਹਨਾਂ ਨੇ ਮੈਨੂੰ ਬੋਲਿਆ, ਮੈਂ ਕਿਹਾ ਸਰ ਕੋਈ ਗੱਲ ਨਹੀਂ, ਅੱਗੇ ਜੋ ਚੈਕਿੰਗ ਹੋਏਗੀ ਮੈਂ ਉੱਥੇ ਗੱਲ ਕਰ ਲੂੰਗੀ। ਜੋ ਕਿ ਹਰ ਵਾਰ ਮੇਰੇ ਨਾਲ ਐਵੇਂ ਹਰ ਇੱਕ ਐਗਜ਼ਾਮ ਸੈਂਟਰ ਦੇ ਵਿੱਚ ਜਿਵੇਂ ਜਿੱਥੇ ਲਿਖਿਆ ਹੁੰਦਾ ਕਿ ਕੜਾ ਜਾਂ ਕੁਛ ਐਵੇਂ ਦਾ ਪਾਣਾ ਨਹੀਂ ਹੈ, ਪਰ ਉਹਨਾਂ ਨੂੰ ਜਿਵੇਂ ਹੀ ਮੈਂ ਦੱਸ ਦਿੰਦੀ ਕਿ ਮੈਂ ਅੰਮ੍ਰਿਤ ਛਕਿਆ ਹੋਇਆ ਕਿ ਇਹ ਮੈਂਡੇਟਰੀ ਨੇ, ਤਾਂ ਕਿਸੇ ਨੇ ਓਬਜੈਕਸ਼ਨ ਕੀਤਾ ਨਹੀਂ ਅੱਜ ਤੱਕ।
ਜੀ। ਜੀ ਜੀ।
ਤੇ ਸਰ ਜਿਵੇਂ ਮੈਂ ਉੱਥੇ ਪਹੁੰਚੀ ਤੇ ਉਹ ਮੈਡਮ, ਇੱਕ ਲੇਡੀ ਮੈਡਮ ਸੀ ਜੋ ਕਿ ਆਫੀਸਰ ਸੀ ਉੱਥੇ, ਉਹ ਮੈਨੂੰ ਅੰਦਰ ਲੈ ਗਏ, ਕਹਿੰਦੀ ਮੈਮ ਤੁਸੀਂ ਅੰਦਰ ਆ ਜਾਓ।
ਜੀ।
ਉੱਥੇ ਅੱਠ ਜਾਂ ਦਸ ਜਣਾਂ ਦਾ ਸਟਾਫ ਸੀ।
ਉਹ ਕਹਿੰਦੇ ਕਿ ਮੈਂ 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 ਉਹਨਾਂ ਨੂੰ ਬੋਲਿਆ, ਬਹੁਤ ਪਿਆਰ ਨਾਲ ਬੋਲਿਆ, ਮੈਂ ਕਿਹਾ ਸਰ, ਇਹ ਸਾਡੇ ਮੈਂਡੇਟਰੀ ਕਕਾਰਾਂ ਹੁੰਦੀਆਂ ਨੇ, ਹਰ ਇੱਕ ਐਗਜ਼ਾਮ ਦੇ ਵਿੱਚ ਅਪੀਅਰ ਹੋਇਆ, ਕੋਈ ਓਬਜੈਕਸ਼ਨ ਨਹੀਂ ਹੋਇਆ ਤੇ ਸਾਨੂੰ ਅਲਾਉ ਕੀਤਾ ਜਾਂਦਾ ਐਗਜ਼ਾਮ ਦੇ ਵਿੱਚ, ਕਿਉਂਕਿ ਇਹ ਮੈਂਡੇਟਰੀ ਵੀ ਨੇ ਤੇ ਕਿਤੇ ਐਸ ਸੱਚ ਕੋਈ ਐਕਸਪ੍ਰੈਸ ਪ੍ਰੋਵੀਜ਼ਨਸ ਵੀ ਨਹੀਂ ਬਣਾਏ ਗਏ ਕਿ ਅੰਮ੍ਰਿਤਧਾਰੀ ਬੱਚੇ ਨੂੰ ਐਗਜ਼ਾਮ ਨਹੀਂ ਦੇਣ ਦਿੱਤਾ ਜਾਵੇਗਾ, ਤੇ ਐਗਜ਼ਾਮ ਜੇ ਦੇਣ ਦਿੱਤਾ ਜਾਊਗਾ ਤਾਂ ਉਹਨੂੰ ਕਕਾਰਾਂ ਲਾਣੀਆਂ ਪੈਣਗੀਆਂ, ਜਾਂ ਕਦੇ ਵੀ ਨਹੀਂ ਹੋਇਆ।
ਜੀ ਜੀ
ਸਰ, ਉਹਨਾਂ ਨੇ ਮੇਰੀ ਰਿਕੁਐਸਟ ਨਹੀਂ ਮੰਨੀ, ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਫੋਰਸ ਕੀਤਾ, ਕਹਿੰਦੇ ਨਹੀਂ ਮੈਮ, ਕਕਾਰਾਂ ਲਾ ਕੇ ਹੀ ਤੁਹਾਨੂੰ ਪੇਪਰ ਦੇਣਾ ਪਊਗਾ, ਤੁਸੀਂ ਹੈਂਡਓਵਰ ਕਰ ਦਿਓ ਕਿਸੇ ਨੂੰ ਵੀ।
ਜੀ।
ਮੈਂ ਉਹਨਾਂ ਨੂੰ ਫੰਡਾਮੈਂਟਲ ਰਾਈਟ ਬਾਰੇ ਵੀ ਬੋਲਿਆ, ਜੋ ਕਿ ਸਾਨੂੰ ਰਾਈਟ ਦਿੰਦਾ ਹੈ ਵੇਅਰਿੰਗ ਆਫ ਕਿਰਪਾਨ ਐਂਡ ਕੜਾ, ਉਹ ਆਰਟੀਕਲ ਪੱਚੀ, ਉਹ ਚੀਜ਼ ਵੀ ਮੈਂ ਉਹਨਾਂ ਨੂੰ ਦੱਸੀ।
ਜੀ ਜੀ।
ਉਹਨਾਂ ਨੇ ਉਹ ਚੀਜ਼ ਸੁਣੀ ਨਹੀਂ, ਉਹ ਅੰਦਰ ਚਲੇ ਗਏ।
ਜੀ।
ਮੈਂ ਕਾਫੀ ਟਾਈਮ ਤੱਕ ਉਹਨਾਂ ਦੀ ਵੇਟ ਕਰਦੀ ਰਹੀ ਕਿ ਕੁਛ ਨਾ ਕੁਛ ਉਹ ਕੋਈ ਗੱਲਬਾਤ ਕਰਨ। ਮੈਂ ਸਰ ਨੂੰ ਕਿਹਾ, ਮੈਂ ਕਿਹਾ ਸਰ, ਤੁਸੀਂ ਮੈਨੂੰ ਰਿਟਨ ਦੇ ਵਿੱਚ ਲਿਖ ਕੇ ਦੇ ਦਿਓ ਕਿ ਅਸੀਂ ਤੁਹਾਨੂੰ ਪੇਪਰ ਲਈ ਅਲਾਉ ਨਹੀਂ ਕਰਾਂਗੇ।
ਜੀ।
ਉਹਨਾਂ ਨੇ ਰਿਟਨ 'ਚ ਨਹੀਂ ਲਿਖ ਕੇ ਦਿੱਤਾ। ਕਹਿੰਦੇ ਮੈਮ, ਤੁਸੀਂ ਰੁਕੋ, ਅਸੀਂ ਆਫੀਸਰ ਨਾਲ ਗੱਲ ਕਰਦੇ ਹਾਂ। ਆਫੀਸਰ ਨਾਲ ਉਹਨਾਂ ਨੇ ਗੱਲ ਕਰੀ ਤੇ ਥੋੜੀ ਦੇਰ ਬਾਅਦ ਫੇਰ ਮੇਰੇ ਕੋਲ ਆਏ, ਕਹਿੰਦੇ ਮੈਮ, ਸਾਡੇ ਆਫੀਸਰ ਨਾਲ ਗੱਲ ਹੋ ਗਈ, ਉਹ ਕਹਿੰਦੇ ਕਿ ਨਹੀਂ, ਅਸੀਂ ਨਹੀਂ ਤੁਹਾਨੂੰ ਅਲਾਉ ਕਰਾਂਗੇ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹੜੇ ਆਫੀਸਰ ਤੋਂ? ਕਹਿੰਦੇ ਹਾਈ ਕੋਰਟ ਚੋਂ ਹੀ ਫੋਨ ਆਇਆ ਹੈ ਕਿ ਨਹੀਂ ਅਲਾਉ ਕਰਨਾ।
ਜੀ।
ਤੇ ਮੈਂ ਕਿਹਾ ਸਰ, ਰੀਜ਼ਨ? ਕਹਿੰਦੇ ਨਹੀਂ, ਇਹ ਕਹਿੰਦੇ ਇੰਸਟਰਕਸ਼ਨ ਦੇ ਵਿੱਚ ਲਿਖਿਆ ਹੋਇਆ। ਮੈਂ ਉਹਨਾਂ ਨੂੰ ਬੋਲਿਆ, ਮੈਂ ਕਿਹਾ ਸਰ, ਮੈਨੂੰ ਪਲੀਜ਼ ਇੰਸਟਰਕਸ਼ਨਸ ਰੀਡ ਕਰਾਓ, because ਉਹ ਇੰਸਟਰਕਸ਼ਨ ਮੈਂ ਵੀ ਪੜ੍ਹ ਕੇ ਆਈ ਹਾਂ।
ਜੀ।
ਤੇ ਸਰ, ਉਹਨਾਂ ਨੇ ਇੰਸਟਰਕਸ਼ਨ ਦੇ ਵਿੱਚ ਮੈਨੂੰ ਕੀ ਚੀਜ਼ ਪੜ੍ਹਾਈ? ਐਕਸਟਰਾ, ਜੋ ਕਿ ਐਕਸਟਰਾ ਪਰ ਕਹਿੰਦੇ ਐਕਸਟਰਾ ਦੇ ਵਿੱਚ ਇਹ ਕਹਿੰਦਾ ਤੁਹਾਡੇ ਕੜਾ ਤੇ ਕਿਰਪਾਨ ਵੀ ਆਉਂਦਾ। ਮੈਂ ਕਿਹਾ ਸਰ, ਗਲਤ ਗੱਲ ਹੈ।
ਜੀ।
ਇਹ ਅਗਰ ਐਕਸਪ੍ਰੈਸਲੀ ਲਿਖਿਆ ਹੁੰਦਾ ਕਿ ਜੋ ਹੋਰ ਚੀਜ਼ਾਂ ਲਿਖੀਆਂ, ਜਿਵੇਂ ਵਾਚ ਲਿਖੀ ਹੋਈ ਹੈ, ਡਿਜੀਟਲ ਵਾਚ ਹੋ ਗਈ ਹੈ ਜਾਂ ਫਿਰ ਹੋਰ ਵੀ ਜਿਵੇਂ ਮੋਬਾਈਲ ਫੋਨ ਹੋ ਗਏ, ਉਹਦੇ ਐਕਸਪ੍ਰੈਸਲੀ ਲਿਖਿਆ ਹੁੰਦਾ, ਕੜਾ ਤੇ ਕਿਰਪਾਨ ਕਿਉਂ ਐਕਸਪ੍ਰੈਸਲੀ ਨਹੀਂ ਲਿਖਿਆ?
ਜੀ।
ਜੇ ਉੱਥੇ ਐਕਸਪ੍ਰੈਸਲੀ ਲਿਖਿਆ ਹੁੰਦਾ ਫਿਰ ਤਾਂ ਚਲੋ ਮੈਂ ਐਨੀ ਉਹ ਚੀਜ਼ ਨੂੰ ਪ੍ਰੀਜ਼ਿਊਮ ਵੀ ਕਰਦੀ ਕਿ ਹਾਂ, ਸਾਡੇ ਸਟੂਡੈਂਟਸ ਨੂੰ ਜੋ ਅੰਮ੍ਰਿਤਧਾਰੀ ਉਹਨਾਂ ਨੂੰ ਰੈਸਟ੍ਰਿਕਟ ਕੀਤਾ ਗਿਆ ਕਿ ਅਸੀਂ ਨਹੀਂ ਪਾ ਕੇ ਆਉਂਦੇ, ਅਸੀਂ ਆਉਣਾ ਨਹੀਂ ਸੀ। ਮੈਂ ਕਿਹਾ ਇੰਨੀ ਦੂਰ ਤੋਂ ਮੈਂ ਪੇਪਰ ਦੇਣ ਆਈ ਹਾਂ। ਤੇ ਸਰ, ਉਹਨਾਂ ਨੇ ਮੇਰੀ ਕੋਈ ਨਹੀਂ ਸੁਣੀ। ਉਹ ਅੱਠ ਦਸ ਜਣੇ ਸੀ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਰ, ਮੇਰੀ ਗੱਲ ਸੁਣੋ। ਈਵਨ ਮੈਂ ਲਿਟਰਲੀ ਰੋ ਵੀ ਰਹੀ ਸੀ ਉੱਥੇ, ਕਿਉਂਕਿ ਪੇਪਰ ਆਲਮੋਸਟ ਸਟਾਰਟ ਹੋ ਚੁੱਕਿਆ ਸੀ। ਮੈਂ ਐਗਜ਼ਾਮ ਤੋਂ ਬਾਹਰ ਹੀ ਸੀ, ਜਿੱਥੇ ਮਤਲਬ ਕਿ ਐਗਜ਼ਾਮ ਹਾਲ ਹੁੰਦਾ, ਜਿੱਥੇ ਪੇਪਰ ਡਿਸਟ੍ਰੀਬਿਊਟ ਕਰਨੇ ਹੁੰਦੇ, ਕਲਾਸਿਸ ਤੋਂ ਬਾਹਰ ਹੀ ਸੀ ਮੈਂ।
ਜੀ।
ਸਰ, ਐਨੀ ਰਿਕੁਐਸਟ ਕਰਨੇ ਤੋਂ ਬਾਅਦ ਵੀ ਉਹਨਾਂ ਨੇ ਮੇਰੀ ਕੋਈ ਗੱਲ ਨਹੀਂ ਸੁਣੀ ਹੈਗੀ। ਮੈਂ ਇੱਕ ਸਰ ਨੂੰ ਵੀ ਗੱਲ ਕਰੀ, ਉਹਨਾਂ ਨੇ ਆਪਣਾ ਹੱਥ ਐਵੇਂ ਅੱਗੇ ਕਰਤਾ ਕਿ ਮੈਮ ਰੁਕੋ, ਅਸੀਂ ਕੋਈ ਗੱਲ ਨਹੀਂ ਸੁਣੀ ਤੁਹਾਡੀ, ਤੁਸੀਂ ਜਾ ਸਕਦੇ ਹੋ ਇੱਥੋਂ।
ਜੀ।
ਮੈਂ ਕਿਹਾ ਸਰ, ਐਵੇਂ ਕਿਵੇਂ ਜਾ ਸਕਦੇ ਆ? ਤੁਸੀਂ ਲਾਅ ਦਾ ਵਾਇਓਲੇਸ਼ਨ ਕਰ ਰਹੇ ਹੋ। ਤੁਹਾਨੂੰ ਪਤਾ ਹੈ ਕਿ ਸਾਨੂੰ ਕਨਸਟੀਟਿਊਸ਼ਨ, ਤੁਸੀਂ ਹਾਈ ਕੋਰਟ ਦਾ ਸਟਾਫ ਹੋ, ਤੁਹਾਨੂੰ ਇੰਨਾ ਤਾਂ ਪਤਾ ਹੋਣਾ ਚਾਹੀਦਾ ਕਿ ਸਾਨੂੰ ਕੀ ਕੀ ਰਾਈਟ ਹੈ ਨੇ। ਤੁਸੀਂ ਇੱਕ ਲਾਅ ਐਗਜ਼ਾਮ ਕੰਡਕਟ ਕਰਾ ਰਹੇ ਹੋ ਵੀ ਜੁਡੀਸ਼ਰੀ ਦਾ।
ਜੀ।
ਮੈਂ ਕਿਹਾ ਇਹ ਚੀਜ਼ ਤਾਂ ਅਸੀਂ ਕੱਲ ਨੂੰ ਇੱਥੇ ਜੱਜ ਵੀ ਬਣ ਕੇ ਤੁਸੀਂ ਕਹੋਗੇ ਕਿ ਇਹ ਸਿੱਖ ਕਮਿਊਨਿਟੀ ਤੇ ਅੰਮ੍ਰਿਤਧਾਰੀ ਹੈ ਤੇ ਇਹਨੂੰ ਜੱਜ ਦੀ ਸੀਟ ਵੀ ਨਹੀਂ ਮਿਲਣੀ ਚਾਹੀਦੀ।
ਜੀ।
ਮੈਂ ਕਿਹਾ ਸਰ, ਇਸ ਤਰੀਕੇ ਨਾਲ ਤਾਂ ਤੁਸੀਂ ਡਾਇਰੈਕਟਲੀ ਇਨਡਾਇਰੈਕਟਲੀ ਸਾਡੀ ਜੋ ਮਤਲਬ ਕਿ ਅਪਕਮਿੰਗ ਐਗਜ਼ਾਮ ਹੈ ਜਾਂ ਕੋਈ ਵੀ ਪੋਸਟ ਹੈ, ਕਿਸੇ ਦੇ ਵਿੱਚ ਤੁਸੀਂ ਚਾਹੁੰਦੇ ਨਹੀਂ ਕਿ ਅਸੀਂ ਅਪਾਇੰਟ ਹੋਈਏ।
ਜੀ।
Because ਤੁਸੀਂ ਐਗਜ਼ੈਂਪਟ ਤਾਂ ਕਰ ਹੀ ਰਹੇ ਹੋ ਨਾ ਕਿ ਹੁਣ ਕਿਰਪਾਨ, ਹੁਣ ਸਰ ਸਿੱਖ ਸਟੂਡੈਂਟ ਲਈ ਜੋ ਵੀ ਅੰਮ੍ਰਿਤਧਾਰੀ ਬੱਚਾ ਹੈ ਜਾਂ ਕੋਈ ਵੀ ਹੈ ਪਰਸਨ, ਉਹਦੇ ਲਈ ਤਾਂ ਉਹਦੀ ਕਕਾਰਾ ਉਹਦੀ ਜਾਨ ਹੈ, ਉਹ ਆਪਣੇ ਟਿਲ ਡੈਥ ਤੱਕ ਉਹਨੂੰ ਨਾਲ ਲੈ ਕੇ ਜਾਂਦਾ ਹੈ।
ਜੀ।
ਤੇ ਤੁਸੀਂ ਉਹ ਉਹਦੀ ਉਹੀ ਰਿਲੀਜੀਅਸ ਫੀਲਿੰਗ ਨੂੰ ਹਰਟ ਕਰ ਰਹੇ ਹੋ। ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਸਰ, ਇਹ ਆਫੈਂਸ ਹੈ, ਤੁਸੀਂ ਮੇਰੀ ਰਿਲੀਜੀਅਸ ਫੀਲਿੰਗ ਨੂੰ ਵੀ ਹਰਟ ਕਰੋ, ਮੇਰਾ ਫੰਡਾਮੈਂਟਲ ਰਾਈਟ ਵੀ ਵਾਇਓਲੇਟ ਕਰ ਰਹੇ ਹੋ ਤੁਸੀਂ।
ਜੀ।
ਤੇ ਸਰ ਇੰਨਾ ਕਰਨੇ ਤੋਂ ਬਾਅਦ ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਫੋਰਸ ਕੀਤਾ ਤੇ ਮੇਰੀ ਕਿਰਪਾਨ ਤੇ ਕੜਾ ਲਵਾਇਆ ਉਹਨਾਂ ਨੇ। ਇੱਕ ਲੇਡੀ ਸੀ ਮੈਡਮ ਉੱਥੇ, ਉਹਨਾਂ ਨੇ ਮੇਰੀ ਕਿਰਪਾਨ ਵੀ ਕਢਵਾਈ, ਮੇਰਾ ਕੜਾ ਵੀ ਕਢਵਾਇਆ ਤੇ ਲਿਫਾਫੇ 'ਚ ਬੰਦ ਕਰਕੇ ਮੈਨੂੰ ਹੱਥ 'ਚ ਫੜਾਤਾ।
ਜੀ। ਜੀ।
ਕਹਿੰਦੇ ਹੁਣ ਪੇਪਰ ਤੁਸੀਂ ਦੇਣਾ ਦੋ, ਨਾ ਤਾਂ ਤੁਸੀਂ ਜਾ ਸਕਦੇ ਹੋ। ਉਹਨਾਂ ਨੇ ਮੈਨੂੰ ਇਹ ਗੱਲ ਬੋਲੀ। ਉਹਨਾਂ ਨੇ ਪਹਿਲੇ ਮੈਨੂੰ ਇਹ ਬੋਲਿਆ ਕਿ ਤੁਸੀਂ ਨੀਚੇ ਰੱਖ ਦਿਓ ਇਹ ਸਮਾਨ। ਮੈਂ ਕਿਹਾ ਮੈਮ, ਇਹ ਸਮਾਨ ਨੀਚੇ ਰੱਖਣ ਵਾਲਾ ਨਹੀਂ ਹੈ ਸਾਡਾ, ਇਹ ਅਸੀਂ ਰਿਸਪੈਕਟ ਕਰਦੇ ਹਾਂ ਕਕਾਰਾਂ ਦੀ, ਸਾਡੇ ਗੁਰੂ ਨੇ ਸਾਨੂੰ ਇਹ ਦਿੱਤੀਆਂ ਹੋਈਆਂ ਨੇ।
ਜੀ। ਜੀ।
ਤੇ ਇੰਨਾ ਸਭ ਕੁਝ ਹੋਣ ਤੋਂ ਬਾਅਦ ਸਰ ਉਹਨਾਂ ਨੇ ਮੇਰੇ ਨਾਲ ਇਸ ਤਰੀਕੇ ਦੀ ਬਦਸਲੂਕੀ ਕਰੀ, ਮੇਰੇ ਨਾਲ ਮਿਸਬਿਹੇਵ ਕਰਿਆ ਤੇ ਮੇਰੇ ਨਾਲ ਲੜ ਲੜਨ ਵੀ ਲੱਗੇ ਸੀ ਉਹ ਜਿਹੜੇ ਮੇਲ ਟੀਚਰ ਹੈ ਸੀ, ਜੋ ਉੱਥੇ ਦੇ ਸਟਾਫ ਦੇ ਮੈਂਬਰ ਸੀ। ਮੈਨੂੰ ਉਹਨਾਂ ਦਾ ਨਾਮ ਨਹੀਂ ਪਤਾ, ਮੈਂ ਉਹਨਾਂ ਤੋਂ ਪੁੱਛੇ ਵੀ, ਉਹਨਾਂ ਨੇ ਮੈਨੂੰ ਨਹੀਂ ਦੱਸਿਆ।
ਜੀ।
ਤੇ ਇੰਨਾ ਜ਼ਿਆਦਾ ਸੀਨ ਕ੍ਰੀਏਟ ਕਰਨ ਤੋਂ ਬਾਅਦ ਸਰ ਮੈਂ ਮੈਂਟਲ ਟਰੋਮਾ 'ਚ ਸੀ ਬਹੁਤ ਜ਼ਿਆਦਾ। ਉਹਨਾਂ ਨੇ ਮੈਨੂੰ ਪੇਪਰ ਤੋਂ ਕੁਝ ਟਾਈਮ ਪਹਿਲੇ ਅਲਾਓ ਕਰਿਆ, ਉਹ ਵੀ ਕਕਾਰਾਂ ਕੱਢ ਕੇ ਮੇਰੀਆਂ, ਤੇ ਜਿਸ ਦੀ ਵਜ੍ਹਾ ਤੋਂ ਮੈਂ ਪੇਪਰ ਆਪਣਾ ਕੰਪਲੀਟ ਹੀ ਨਹੀਂ ਕਰ ਪਾਈ।
ਜੀ।
ਅਨਅਟੈਂਪਟਡ ਸੀ ਪੇਪਰ ਜਾਂ ਬਸ ਐਵੇਂ ਸਰਕਲ ਫਿਲ ਕਰਤੇ। ਮੇਰਾ ਪੇਪਰ ਵੀ ਅੱਛਾ ਨਹੀਂ ਹੋਇਆ ਕਿਉਂਕਿ ਮੈਂ ਮੈਂਟਲੀ ਸਟੇਬਲ ਨਹੀਂ ਸੀ ਉੱਥੇ। ਤੇ ਉਸ ਤੋਂ ਬਾਅਦ ਜਿਵੇਂ ਹੀ ਟਾਈਮ।
ਅੱਛਾ, ਸੈਕਿੰਡ ਡਾਕਟਰ ਸਾਹਿਬ, ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਝਾਰਖੰਡ ਦਾ ਪੇਪਰ ਦਿੱਤਾ, ਫਿਰ ਹਰਿਆਣਾ ਜੁਡੀਸ਼ਰੀ ਦਾ ਦਿੱਤਾ। ਹੁਣ ਜਿਹੜੀ ਜਿਹੜੀ ਗਾਈਡਲਾਈਨ ਆ, ਜਿਵੇਂ ਝਾਰਖੰਡ ਹਾਈ ਕੋਰਟ ਦੀ ਗਾਈਡਲਾਈਨ ਉਹਨਾਂ ਨੇ ਸਿੱਖੀ ਨੂੰ ਲੈ ਕੇ ਡਿਫਾਈਨਡ ਕੀਤਾ, ਅੰਮ੍ਰਿਤਧਾਰੀ ਲੈ ਕੇ ਡਿਫਾਈਨਡ ਕੀਤਾ, ਹਰਿਆਣੇ ਨੇ ਕੀਤਾ।
ਹਾਂਜੀ ਸਰ, ਹਾਂਜੀ।
ਜਿਹੜੇ ਰਾਜਸਥਾਨ ਹਾਈ ਕੋਰਟ ਦੀ ਇੰਸਟਰਕਸ਼ਨਸ ਨੇ, ਉਹਦੇ 'ਚ ਕੋਈ ਇੱਦਾਂ ਦੀ ਡਿਫਾਈਨ ਨਹੀਂ ਕੀਤਾ ਗਿਆ ਕਿ ਜੇ ਕੋਈ ਅੰਮ੍ਰਿਤਧਾਰੀ ਸਿੱਖ ਆ ਤੇ ਉਹ ਉਹਨੂੰ ਪੇਪਰ ਲਾਓ, ਕਕਾਰ ਪਾ ਕੇ ਆ ਸਕਦਾ ਜੀ?
ਨੋ ਸਰ, ਨੋ। ਨਹੀਂ ਸਰ, ਇਸ ਤਰੀਕੇ ਦਾ ਕੁਝ ਵੀ ਨਹੀਂ ਲਿਖਿਆ ਸੀ ਉਹਨਾਂ ਨੇ। ਸਿਰਫ ਉਹ ਜਿਹੜੇ ਰੈਸਟ੍ਰਿਕਟਡ ਆਬਜੈਕਟ ਹੁੰਦੇ, ਜਿਵੇਂ ਕਿ ਮੋਬਾਈਲ ਫੋਨ ਹੋ ਗਿਆ, ਡਿਜੀਟਲ ਵਾਚ ਹੋ ਗਈ, ਜਾਂ ਫਿਰ ਕਿਸੇ ਤਰੀਕੇ ਦਾ ਤਵੀਤ ਹੋ ਗਿਆ, ਜਾਂ ਫਿਰ ਕਿਸ ਤਰੀਕੇ ਦਾ ਤਾਂ ਮਤਲਬ ਕਿ ਤੁਸੀਂ ਲਾ ਲਓ ਕੰਨਾਂ ਦੇ ਵਿੱਚ ਏਅਰਿੰਗਸ ਨਹੀਂ ਹੋਣੇ ਚਾਹੀਦੇ, ਗੋਲਡ ਦੀ ਚੇਨ ਜਾਂ ਕਿਸੇ ਵੀ ਤਰੀਕੇ ਦੀ ਚੇਨ ਹੋ ਗਈ, ਰਿੰਗਸ ਨਹੀਂ ਹੋਣੇ ਚਾਹੀਦੇ, ਇਸ ਤਰੀਕੇ ਦੇ ਇੰਸਟਰਕਸ਼ਨਸ ਲਿਖੇ ਹੋਏ ਸੀ ਐਕਸਪ੍ਰੈਸ ਵੇ 'ਚ।
ਜੀ।
ਬਟ ਕਿਰਪਾਨ ਤੇ ਕੜੇ ਦਾ ਕਿਤੇ ਵੀ ਮੈਂਸ਼ਨ ਨਹੀਂ ਸੀ। ਉਹਨਾਂ ਨੇ ਕਿਹਾ ਕਿ ਇਹ ਐਕਸਟਰਾ ਦੇ ਵਿੱਚ ਆਉਂਦਾ, ਇਹ ਐਕਸਟਰਾ ਜਿਹੜਾ ਵਰਡ ਹੈ ਨਾ, ਤੁਸੀਂ ਇਹਦੇ ਵਿੱਚ ਹੀ ਇਸ ਨੂੰ ਲੈ ਕੇ ਆਓ, ਆਪਣੀ ਕਿਰਪਾਨ ਤੇ ਕੜੇ ਨੂੰ ਵੀ।
ਤੇ ਅਜਿਹੀ ਸਥਿਤੀ 'ਚ ਹੁਣ ਕੀ ਜੇ ਜਿੱਦਾਂ ਰਾਜਸਥਾਨ ਹਾਈ ਕੋਰਟ ਜਾਂ ਉੱਥੇ ਕੀ ਹੁਣ ਤੁਹਾਡੇ ਵੱਲੋਂ ਕੋਈ ਅਪੀਲ ਕੀਤੀ ਜਾ ਰਹੀ ਹੈ ਉੱਥੋਂ ਦੇ ਚੀਫ ਜਸਟਿਸ ਨੂੰ ਕਿ ਬਾਕੀ ਜਿਹੜੀ ਹਾਈ ਕੋਰਟ ਦੇ ਹਵਾਲਾ ਦਿੱਤਾ ਜਾ ਰਿਹਾ ਜੀ?
ਬਿਲ ਹਾਂ ਬਿਲਕੁਲ ਸਰ, because ਹਾਂਜੀ ਸਰ, ਦੇਖੋ ਜਿਵੇਂ ਹੁਣ ਅਸੀਂ ਬੀਇੰਗ ਅ ਲਾਇਰ ਲਾ ਲਓ ਜਾਂ ਫਿਰ ਲਾਅ ਪ੍ਰੋਫੈਸ਼ਨ ਤੋਂ ਰਿਲੇਟਡ ਲਾ ਲਓ, ਚਾਹੇ ਉਹ ਟੀਚਿੰਗ ਹੋਏ ਚਾਹੇ ਪ੍ਰੈਕਟਿਸ ਹੋਏ, ਸਾਡਾ ਜੋ ਰਾਈਟ ਹੈ ਉਹਨੂੰ ਸੁਪਰੀਮ ਕੋਰਟ ਸਿਕਿਉਰ ਕਰਦਾ, ਹਾਈ ਕੋਰਟ ਸਿਕਿਉਰ ਕਰਦਾ।
ਜੀ।
ਉਹਦੇ ਵਿੱਚ ਗਵਰਨਮੈਂਟ ਦਾ ਕੋਈ ਰੋਲ ਨਹੀਂ ਹੁੰਦਾ। ਤੇ ਸਾਨੂੰ ਪੂਰਾ ਫੇਥ ਹੈ ਕਿਉਂਕਿ ਮੇਰੇ ਤੋਂ ਇਲਾਵਾ ਵੀ ਬਹੁਤ ਸਾਰੇ ਕੈਂਡੀਡੇਟ ਹੈ ਜਿਨ੍ਹਾਂ ਨਾਲ ਇਹ ਸਭ ਕੁਝ ਹੋਇਆ ਹੈ।
ਜੀ।
ਤੇ ਸਾਨੂੰ ਪੂਰਾ ਫੇਥ ਹੈ ਸੁਪਰੀਮ ਕੋਰਟ ਆਫ ਇੰਡੀਆ ਤੇ ਕਿ ਉਹ ਕੋਈ ਨਾ ਕੋਈ ਜੋ ਰੂਲਸ ਹੈ ਸਾਨੂੰ ਸਿੱਖ ਕੈਂਡੀਡੇਟ ਨੂੰ ਰਿਕੋਗਨਾਈਜ਼ ਕੀਤਾ ਜਾਏਗਾ ਅਪਕਮਿੰਗ ਐਗਜ਼ਾਮ ਲਈ, Because Rajasthan the same exam ਮੇਰਾ ਜਨਵਰੀ ਵਿੱਚ ਵੀ ਹੋਣਾ ਹੈ।
ਜੀ। ਜੀ।
ਅਗਰ ਸਰ ਅਗਰ ਇਹ ਡਿਸਪਿਊਟ ਅੱਜ ਦੀ ਡੇਟ 'ਚ ਰਿਜ਼ੋਲਵ ਨਹੀਂ ਹੁੰਦਾ ਤਾਂ ਡੈਫੀਨਿਟਲੀ ਮੈਨੂੰ ਜਨਵਰੀ ਦੇ ਐਗਜ਼ਾਮ ਦੇ ਵਿੱਚ ਵੀ ਮੇਰੇ ਨਾਲ ਇਸ ਤਰੀਕੇ ਦੀ ਹੀ ਬਦਸਲੂਕੀ ਕੀਤੀ ਜਾਏਗੀ।
ਜੀ।
ਤਾਂ ਸਰ ਮੈਂ ਸੁਪਰੀਮ ਕੋਰਟ ਅਪਰੋਚ ਕਰਨਾ ਇਸ ਚੀਜ਼ ਲਈ, ਲੀਗਲ ਐਕਸ਼ਨ ਲੈਣਾ। ਮੈਂ ਪੁਲਿਸ ਸਟੇਸ਼ਨ ਵੀ ਗਈ ਹੈ, ਮੈਂ ਡੀਡੀਆਰ ਵੀ ਕਟਵਾਈ ਹੈ ਉਹਨਾਂ ਸਾਰੇ ਸਟਾਫ ਦੇ ਅਗੇਂਸਟ, ਤੇ ਮੈਂ ਇਹ ਵੀ ਅਪੀਲ ਕਰੀ ਹੈ।
ਇਹ ਤੁਸੀਂ ਡੀਡੀਆਰ ਦੀ ਕਾਪ ਇਹ ਡੀਡੀਆਰ ਕਿੱਥੇ ਨੋਟ ਕਰਵਾਈ, ਰਾਜਸਥਾਨ ਹੀ?
ਜੋਧਪੁਰ ਹੀ?
ਹਾਂ, ਯੈਸ ਸਰ, ਰਾਈਟ, ਜਿੱਥੇ, ਹਾਂਜੀ ਹਾਂ, ਜਿੱਥੇ ਮੇਰਾ ਐਗਜ਼ਾਮ ਹੋਇਆ ਸੀ, ਉੱਥੇ ਜੋ ਨੀਅਰ ਬਾਏ ਪੁਲਿਸ ਸਟੇਸ਼ਨ ਪੈਂਦਾ, ਮੈਂ ਉੱਥੇ ਗਈ ਹਾਂ। ਈਵਨ ਉੱਥੇ ਜਿਹੜੇ ਆਫੀਸਰ ਨੇ, ਉਹਨਾਂ ਨੇ ਵੀ ਮੇਰੇ ਨਾਲ ਬਹੁਤ ਆਰਗੂਮੈਂਟ ਕੀਤੇ ਕਿ ਮੈਮ, ਐਵੇਂ ਥੋੜ੍ਹੀ ਹੋਇਆ ਕਰਦਾ ਹੁੰਦਾ ਕਿ ਤੂੰ ਸਾਡਾ ਹਾਈ ਕੋਰਟ ਨੇ ਦੱਸਿਆ ਹੋਇਆ ਸਟ੍ਰਿਕਟ, ਮਤਲਬ ਕਿ ਰੂਲ ਐਂਡ ਰੈਗੂਲੇਸ਼ਨ ਤਾਂ ਫੋਲੋ ਕਰਨੇ ਪੈਂਦੇ। ਫਿਰ ਕਹਿੰਦੇ ਕੀ ਹੋ ਗਿਆ ਕਿ ਤੁਸੀਂ ਲਾਹ ਦਿੰਦੇ ਆਪਣੀ ਕਿਰਪਾਨ ਤੇ ਕੜਾ। ਮੈਂ ਕਿਹਾ ਸਰ, ਤੁਹਾਨੂੰ ਪਤਾ ਵੀ ਹੈ ਤੁਸੀਂ ਕਿਆ ਗੱਲ ਕਹਿ ਰਹੇ ਹੋ, ਤੁਹਾਨੂੰ ਆਪ ਨਹੀਂ ਪਤਾ ਹੈ ਕਿ ਆਰਟੀਕਲ ਪੱਚੀ ਕੀ ਕਹਿੰਦਾ ਕਨਸਟੀਟਿਊਸ਼ਨ ਦਾ।
ਜੀ।
ਮਤਲਬ ਕਿ ਉਹ ਵੀ ਮੇਰੇ ਨਾਲ ਬਹਿਸ ਕਰਨ, ਉਹ ਵੀ ਮੇਰੀ ਕੰਪਲੇਂਟ ਲਿਖਣ ਨੂੰ ਤਿਆਰ ਨਹੀਂ ਸੀ। ਫਿਰ ਇੰਨਾ ਡਿਲੇ ਕਰਨੇ ਤੋਂ ਬਾਅਦ ਮੈਂ ਉਹਨਾਂ ਨੂੰ ਬੋਲਿਆ ਕਿ ਤੁਸੀਂ ਮੇਰੀ ਕੰਪਲੇਂਟ ਲਿਖ ਰਹੇ ਹੋ, ਨਹੀਂ, ਮੈਂ ਕਿਸੇ ਸੀਨੀਅਰ ਆਫੀਸਰ ਕੋਲ ਅਪੀਅਰ ਹੋਵਾਂ। ਤਾਂ ਫਿਰ ਉਹਨਾਂ ਨੇ ਮੈਨੂੰ ਐਸ ਐਚ ਓ ਕੋਲ ਭੇਜਿਆ। ਬਹੁਤ ਨਾਈਸ ਸਰ ਸੀ ਉਹ, ਬਹੁਤ ਕੋਆਪਰੇਟ ਵੀ ਕੀਤਾ। ਕਹਿੰਦੇ ਕਿ ਮੈਮ ਜਿਵੇਂ ਵੀ, ਕਹਿੰਦੇ ਕਿ ਇਹ ਤਾਂ ਚਲੋ ਮੈਨੂੰ ਉਹਨਾਂ ਨੇ ਵੀ ਇਹ ਬੋਲਿਆ, ਕਹਿੰਦੇ ਸਟਾਫ ਦਾ ਤਾਂ ਕੋਈ ਕਸੂਰ ਨਹੀਂ। ਮੈਂ ਕਿਹਾ ਸਟਾਫ ਦਾ ਕਸੂਰ ਕਿ ਸਰ ਬਦਸਲੂਕੀ ਕਰਨ ਦਾ? ਉਹਨਾਂ ਨੂੰ ਪਤਾ ਹੈ ਕਿ ਇਹ ਇੰਸਟਰਕਸ਼ਨ ਦੇ ਵਿੱਚ ਕਿਸੇ ਵੀ ਅੰਮ੍ਰਿਤਧਾਰੀ ਕੈਂਡੀਡੇਟ ਨੂੰ ਅੱਜ ਤੱਕ ਇਸ ਤਰੀਕੇ ਦਾ ਡਿਸਕ੍ਰਿਮੀਨੇਸ਼ਨ ਨਹੀਂ ਫੇਸ ਕਰਨਾ ਪਿਆ ਜੋ ਕਿ ਇੱਥੇ ਹੋਇਆ।
ਜੀ।
ਗੱਲ ਸਮਝਣੇ ਸੁਣਨੇ ਦੀ ਬਜਾਏ ਉਹਨਾਂ ਨੇ ਬਦਸਲੂਕੀ ਵੀ ਕਰੀ ਕਿ ਨਹੀਂ ਨਹੀਂ ਬਸ ਤੁਸੀਂ ਜੋ ਕਹਿੰਦੇ ਤੁਸੀਂ ਚਾਕੂ ਪਾਇਆ ਹੋਇਆ। ਮੈਂ ਕਿਹਾ ਸਰ, ਚਾਕੂ ਮਤਲਬ ਕੀ ਹੈ? ਇਹ ਕਕਾਰ ਹੈ ਸਾਡੀ, ਇਹਨੂੰ ਰਿਸਪੈਕਟਫੁਲੀ ਤੁਸੀਂ ਬੋਲੋ।
ਜੀ।
ਉਹਨਾਂ ਨੇ ਇਸ ਚੀਜ਼ ਦਾ ਵੀ ਉਹ ਕਹਿੰਦੇ ਕਿ ਮੈਮ ਤੁਸੀਂ ਸ਼ੋਅ ਕਰ ਸਕਦੇ ਹੋ। ਮੈਂ ਕਿਹਾ ਸਰ, ਮੈਨੂੰ ਕੋਈ ਇਸ਼ੂ ਨਹੀਂ, ਮੈਂ ਕਿਰਪਾਨ ਪਾਈ ਹੋਈ ਸੀ, ਮੈਂ ਦਿਖਾਈ। ਉਹਨਾਂ ਨੇ ਫਿਰ ਕਿਸੇ ਆਫੀਸਰ ਨਾਲ ਗੱਲ ਕਰਦੇ ਹੋਏ ਕੋਈ ਕੁਝ ਅਜੀਬ ਸ਼ਬਦ ਵਰਤੇ ਸ਼੍ਰੀ ਸਾਹਿਬ ਵਾਸਤੇ ਤੇ ਅਜੀਬ ਉਹ ਮਤਲਬ ਕਿ ਚਾਕੂ ਹੈ, ਕੁਛ ਐਵੇਂ ਪਾਇਆ ਹੋਇਆ, ਪਤਾ ਨਹੀਂ ਕੀ ਕੀ ਕੁਛ ਇਸ ਤਰੀਕੇ ਨਾਲ ਬੋਲੇ ਉਹ।
ਜੀ।
ਤਾਂ ਐਸਐਚਓ ਸਰ ਦੇ ਕਹਿਣ ਤੋਂ ਬਾਅਦ ਫਿਰ ਉਹਨਾਂ ਨੇ ਮੇਰੀ ਕੰਪਲੇਂਟ ਲਿਖੀ ਤੇ ਉਹਨਾਂ ਨੇ ਮੈਨੂੰ ਬੋਲਿਆ ਕਿ ਮੈਮ ਪੂਰੀ ਇਨਵੈਸਟੀਗੇਸ਼ਨ ਕੀਤੀ ਜਾਏਗੀ ਤੇ ਮੈਂ ਉਹਦੇ ਵਿੱਚ ਸਪੈਸ਼ਲ ਲਿਖਿਆ ਹੈ ਕਿ ਜੋ ਇਹ ਸਟਾਫ ਹੈ ਉਹਨਾਂ ਦੇ ਅਗੇਂਸਟ ਐਕਸ਼ਨ ਲਿੱਤਾ ਜਾਏ ਤੇ ਉਹਨਾਂ ਨੂੰ ਉੱਥੇ ਤੋਂ ਰਿਮੂਵ ਕੀਤਾ ਜਾਏ ਉਹਨਾਂ ਦੀ ਪੋਸਟ ਤੋਂ।
ਜੀ।
ਤੇ ਹਾਈ ਕੋਰਟ ਦੀ ਜੋ ਰੈਗੂਲੇਸ਼ਨਸ ਨੇ ਕਿ ਜੋ ਮੈਨੂੰ ਬੋਲਿਆ ਗਿਆ ਕਿ ਐਕਸਟਰਾ ਵਰਡ ਦੇ ਵਿੱਚ ਇਹ ਵੀ ਆਉਂਦਾ, ਤੇ ਉਹ ਚੀਜ਼ਾਂ ਦੀ ਕਲੈਰੀਫਿਕੇਸ਼ਨ ਹਾਈ ਕੋਰਟ ਦੇਵੇ ਸਾਨੂੰ ਕਿ ਹਾਂ ਕਿ ਇਹ ਜੋ ਕਲੈਰੀਫਿਕੇਸ਼ਨ ਦਿੱਤੀ ਗਈ ਇਹਦੇ ਵਿੱਚ ਇਹ ਚੀਜ਼ ਵੀ ਇਨਵੋਲਵ ਹੁੰਦੀ ਹੈ।
ਜੀ। ਜੀ। ਅੱਛਾ, ਇਸ ਮਸਲੇ ਦੇ ਵਿੱਚ ਕਿਉਂਕਿ ਅ, ਤੁਸੀਂ ਪ੍ਰੈਕਟਿਸ ਵੀ ਕਰਦੇ ਹੋ ਤੇ ਜਿਹੜੀ ਅ, ਤੁਹਾਡੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਬਾਰ ਐਸੋਸੀਏਸ਼ਨ ਜਾਂ ਬਾਰ ਕੌਂਸਲ ਆ, ਉਹਨਾਂ ਨੂੰ ਵੀ ਤੁਸੀਂ ਕੁਛ ਲਿਖ ਕੇ ਦਿੱਤਾ ਹੈ ਕਿ ਇਹ ਅ, ਉਹਨਾਂ ਤੱਕ ਗੱਲ ਪਹੁ- ਪਹੁੰਚੀ ਹੈਗੀ ਜੀ ਕਿ ਉਹ ਇਸ ਮਸਲੇ ਦੇ ਵਿੱਚ ਜੇ ਗੱਲ ਤੁਸੀਂ ਰੱਖੀ ਤੇ ਉਹ ਕੀ ਕੁਝ ਕਰ ਸਕਦੇ ਜੀ, ਬਾਰ ਕੌਂਸਲ ਜਾਂ ਬਾਰ ਐਸੋਸੀਏਸ਼ਨ ਜੀ?
ਅਦਰਵਾਈਜ਼ ਤਾਂ ਸਰ ਲੀਗਲ ਐਕਸ਼ਨ। ਸਰ ਐਕਚੁਅਲੀ ਮੈਂ ਬਾਰ ਐਸੋਸੀਏਸ਼ਨ ਤੱਕ, ਮੈਂ ਹਜੇ ਐਸ ਜੀ ਪੀ ਸੀ ਤੱਕ ਹੀ ਅਪਰੋਚ ਕੀਤਾ ਹੈ। ਉਸ ਤੋਂ ਬਾਅਦ ਮੈਂ ਜਿਵੇਂ ਹੁਣ ਨੀਅਰ ਬਾਈ ਅੰਬਾਲਾ ਦੀ ਰਹਿਣ ਵਾਲੀ ਹਾਂ, ਇੱਥੇ ਦੇ ਜੋ ਚੀਫ ਮਿਨਿਸਟਰ ਨੇ ਉਹ ਸਾਡੇ ਹੀ ਇਲਾਕੇ ਦੇ ਨੇ, ਜੋ ਕਿ ਇਹ ਨੇ ਨਾਇਬ ਸਿੰਘ ਸੈਣੀ ਜੀ, ਉਹਨਾਂ ਕੋਲ ਅਪੀਅਰ ਹੋਣਾ ਹੈ ਮੈਂ ਕੱਲ੍ਹ ਨੂੰ।
ਜੀ। ਜੀ।
ਤੇ ਉਹਨਾਂ ਕੋਲ ਅਪੀਅਰ ਹੋਣ ਤੋਂ ਬਾਅਦ ਅਗਰ ਇਹਨਾਂ ਨੇ ਕੁਝ ਅਲਟਰਨੇਟ ਕੱਢਿਆ ਕਿ ਇਹ ਕੁਝ ਉੱਥੇ ਦੇ ਗਵਰਨਰ ਨੂੰ ਜਾਂ ਉੱਥੇ ਦੇ ਜੋ ਚੀਫ ਮਿਨਿਸਟਰ ਉਹਨਾਂ ਨੂੰ ਅਪਰੋਚ ਕਰਕੇ ਕੁਝ ਇਹ ਚੀਜ਼ਾਂ ਕਲੈਰੀਫਾਈ ਕਰ ਸਕਦੇ ਆ ਤਾਂ ਠੀਕ ਹੈ, ਨਹੀਂ ਤਾਂ ਸਰ ਉਸ ਤੋਂ ਬਾਅਦ ਮੈਂ ਸਿੱਧਾ ਆਪਣਾ ਸੁਪਰੀਮ ਕੋਰਟ ਅਪਰੋਚ ਕਰੂੰਗੀ ਇਸ ਚੀਜ਼ ਲਈ।
ਤੇ ਸੁਪਰੀਮ ਕੋਰਟ ਦੇ ਤੇ ਆਲਰੇਡੀ ਇੰਸਟਰਕਸ਼ਨਸ ਹੋਣਗੀਆਂ।
ਨੋ ਸਰ, ਟਿਲ ਨਾਓ ਇਹੋ ਜਿਹੀ ਕੋਈ ਇੰਸਟਰਕਸ਼ਨ ਹੈ ਨਹੀਂ ਤੇ ਨਾ ਉਹਨਾਂ ਨੇ ਕੁਝ ਇਸ ਤਰੀਕੇ ਦਾ ਇਹੋ ਜਿਹਾ ਕੁਝ ਗਾਈਡਲਾਈਨਸ ਕੱਢੀਆਂ ਹੈ ਹੁਣ ਤੱਕ ਕਿ ਕਿਸੇ ਨੇ ਕਿਰਪਾਨ ਤੇ ਕੜਾ ਪਾਇਆ ਤਾਂ ਉਹਨੂੰ ਜਾਣ ਨਹੀਂ ਦੇਣਾ, ਇਹੋ ਜਿਹਾ ਕੁਝ ਵੀ ਨਹੀਂ ਉਹਨਾਂ ਨੇ ਬੋਲਿਆ। ਕਿਉਂਕਿ ਐਗਜ਼ਾਮ ਤਾਂ ਸਰ ਪਹਿਲੇ ਵੀ ਦਿੱਤਾ, ਸਭ ਨੂੰ ਪਤਾ ਹੈ। ਹੁਣ ਸਪੋਜ਼ ਕਰੋ ਸਰ ਕੋਈ ਅਦਰ ਸਟੇਟ ਦਾ ਪਰਸਨ ਹੈ, ਉਹਨਾਂ ਦਾ ਕੋਈ ਆਪਣਾ ਰਿਲੀਜੀਅਨ ਬਿਲੀਵ ਹੈ ਤੇ ਉਹ ਹਰਿਆਣਾ ਹਰਿਆਣਾ ਤੇ ਪੰਜਾਬ ਵਿੱਚ ਪੇਪਰ ਦੇਣ ਤੇ ਉਹਨਾਂ ਨਾਲ ਇਸ ਤਰੀਕੇ ਦਾ ਕੋਈ ਡਿਸਕ੍ਰਿਮੀਨੇਸ਼ਨ ਹੋਏ ਤਾਂ ਸਰ ਉਹਨਾਂ ਕੋਲ ਵੀ ਰਾਈਟ ਹੈ ਕਿ ਉਹ ਇੱਥੇ ਦੇ ਹਰਿਆਣਾ ਤੇ ਪੰਜਾਬ ਦੇ ਅਗੇਂਸਟ ਕੋਈ ਨਾ ਕੋਈ ਕੇਸ ਫਾਈਲ ਕਰਨ। ਤੇ ਸਰ ਇਹ ਐਗਜ਼ਾਮ ਇਹ ਨਹੀਂ ਹੈ, ਮੈਂ ਦੇਖੋ ਬਿਹਾਰ ਜੁਡੀਸ਼ਰੀ ਵੀ ਦਿੱਤਾ ਹੈ, ਝਾਰਖੰਡ ਜੁਡੀਸ਼ਰੀ ਵੀ ਦਿੱਤਾ, ਝਾਰਖੰਡ ਜੁਡੀਸ਼ਰੀ ਦਾ ਮੈਂ ਪੀਟੀ ਵੀ ਦਿੱਤਾ, ਉਸ ਤੋਂ ਬਾਅਦ ਮੈਂ ਮੇਨਸ ਵਿੱਚ ਵੀ ਅਪੀਅਰ ਹੋਈ ਹਾਂ।
ਜੀ ਜੀ। ਜੀ।
ਹਿਮਾਚਲ ਦੇ ਵੀ ਪੇਪਰ ਦਿੱਤੇ ਆ, ਮਤਲਬ ਕਿ ਓਵਰਆਲ ਜੋ ਸਟੇਟ ਹੈ, ਜਿਵੇਂ ਐਮਪੀ ਸਟੇਟ ਹੈ, ਐਮਪੀ ਸਟੇਟ ਦੇ ਵਿੱਚ ਵੀ ਮੈਂ ਅਪੀਅਰ ਹੋਈ ਹਾਂ, ਆਪਣੇ ਕਕਾਰਾਂ ਦੇ ਨਾਲ ਅਪੀਅਰ ਹੋਈ ਹਾਂ ਸਰ।
ਜੀ।
ਉੱਥੇ ਦਾ ਇਹ ਤਾਂ ਹੈ ਨਹੀਂ ਕਿ ਉੱਥੇ ਚੈਕਿੰਗ ਨਹੀਂ ਹੁੰਦੀ, ਉੱਥੇ ਵੀ ਚੈਕਿੰਗ ਹੁੰਦੀ ਆ, ਬਟ ਉਹਨਾਂ ਨੇ ਇਸ ਤਰੀਕੇ ਦੀ ਕੋਈ ਰੈਸਟ੍ਰਿਕਸ਼ਨਸ ਲਈ ਸਾਨੂੰ ਨਹੀਂ ਬੋਲਿਆ ਤੇ ਇੰਸਟਰਕਸ਼ਨ ਦੇ ਵਿੱਚ ਇਹ ਲਿਖਿਆ ਵੀ ਨਹੀਂ ਹੋਇਆ ਕਿਤੇ ਕਿ ਕਿਰਪਾਨ ਤੇ ਕੜਾ ਨਹੀਂ ਪਾ ਕੇ ਆ ਸਕਦੇ। ਜੋ ਆਬਜੈਕਸ਼ਨੇਬਲ ਸਰ ਚੀਜ਼ਾਂ ਹੁੰਦੀਆਂ ਨਾ, ਜਿਵੇਂ ਮੋਬਾਈਲ ਫੋਨ ਹੋ ਗਿਆ, ਡਿਜੀਟਲ ਵਾਚ ਹੋ ਗਈ, ਇਹ ਇੱਕ ਰੈਸਟ੍ਰਿਕਸ਼ਨਸ ਨੇ। ਅਗਰ ਇਹ ਚੀਜ਼ਾਂ ਫਾਈਂਡ ਆਊਟ ਕੀਤੀਆਂ ਜਾਂਦੀਆਂ, then ਤੁਹਾਡੇ ਕੋਲ ਰਾਈਟ ਹੈ ਕਿ ਤੁਸੀਂ ਸਟੂਡੈਂਟਸ ਨੂੰ ਉੱਥੇ ਤੋਂ ਐਗਜ਼ੈਂਪਟ ਕਰੋ ਕਿ ਨਹੀਂ ਪੇਪਰ ਦੇਣਾ ਦਿੱਤਾ ਜਾਏ, ਕਿਉਂਕਿ ਤੁਹਾਡੇ ਕੋਲ ਇਹ ਚੀਜ਼ਾਂ ਫੜੀਆਂ ਗਈਆਂ। ਸਰ, ਇੱਕ ਕਿਰਪਾਨ ਤੇ ਕੜਾ ਕਿਵੇਂ ਇਹ ਡਿਕਲੇਅਰ ਕਰਦਾ ਹੈ ਕਿ ਤੁਸੀਂ ਕੋਈ ਮਤਲਬ ਕਿ ਪੇਪਰ ਦਾ ਸਕੈਮ ਕਰਨ ਲੱਗੇ ਹੋ ਜਾਂ ਇਹ ਟੀਚਿੰਗ ਦਾ ਸੋਰਸ ਬਣ ਸਕਦਾ ਹੈ?
ਜੀ। ਜੀ।
ਜਸਟੀਫਿਕੇਸ਼ਨ ਵੀ ਰੀਜ਼ਨੇਬਲ ਹੋਣੀ ਚਾਹੀਦੀ ਨਾ, ਜਸਟੀਫਾਈ ਤਾਂ ਕਰੋ ਕਿ ਕਿਸ ਤਰੀਕੇ ਨਾਲ ਹੋ ਸਕਦਾ ਹੈ।
ਜੀ ਜੀ।
ਕੱਲ ਸਰ ਟਰਬਨ ਵੀ ਉਤਰਵਾਈ ਜਾ ਸਕਦੀ ਹੈ ਤੇ ਇਹ ਐਕਸਟਰਾ ਜਿਵੇਂ ਬੋਲ ਰਹੇ ਕਿ ਐਕਸਟਰਾ ਦੇ ਵਿੱਚ ਕਿਰਪਾਨ ਤੇ ਕੜਾ ਵੀ, ਤੇ ਐਕਸਟਰਾ ਦੇ ਵਿੱਚ ਤਾਂ ਸਰ ਇਹ ਕੁਝ ਵੀ ਏ ਬੀ ਸੀ ਡੀ ਕੁਝ ਵੀ ਇਨਵੋਲਵ ਕਰ ਸਕਦੇ ਆ।
ਜੀ ਜੀ।
ਕੱਲ ਨੂੰ ਇਹ ਕਹਿਣਗੇ ਤੁਸੀਂ ਕੱਪੜੇ ਵੀ ਠੀਕ ਨਹੀਂ ਪਾਏ ਹੋਏ, ਕੱਪੜੇ ਵੀ ਛੋਟੇ ਪਾ ਕੇ ਆਓ, ਵੱਡੇ ਪਾ ਕੇ ਆਓ। ਇਹ ਚੀਜ਼ਾਂ ਨਹੀਂ ਨਾ ਹੋਇਆ ਕਰਦੀ ਸਰ। ਰੀਜ਼ਨੇਬਲ ਰੈਸਟ੍ਰਿਕਸ਼ਨਸ ਹੋਣੀ ਚਾਹੀਦੀਆਂ ਜਿਨ੍ਹਾਂ ਨੂੰ ਜਸਟੀਫਾਈ ਕੀਤਾ ਜਾ ਸਕੇ।
ਤੇ ਹੁਣ ਜਦੋਂ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਉਹਨਾਂ ਕੁਛ ਅਸ਼ੋਰ ਕੀਤਾ ਜੀ?
ਹਾਂਜੀ ਸਰ, ਉਹਨਾਂ ਨੇ ਇਸ ਮੁੱਦੇ ਤੇ ਗੱਲ ਕਰੀ ਵੀ ਹੈ ਤੇ ਉਹ ਨਾਲ ਨੇ ਤੇ ਉਹ ਕਹਿੰਦੇ ਕਿ ਅਸੀਂ ਅੱਗੇ ਤੱਕ ਪਹੁੰਚਾਂਗੇ ਇਸ ਮੁੱਦੇ ਨੂੰ ਲੈ ਕੇ, ਤੇ ਉਹ ਨਾਲ ਨੇ ਹਰ ਇੱਕ ਚੀਜ਼ ਦੇ ਅੰਦਰ ਕਿ ਹਾਂ, ਅਗਰ ਇਹ ਚੀਜ਼ਾਂ ਅੱਜ ਨਹੀਂ ਰੋਕੀਆਂ ਗਈਆਂ ਤਾਂ ਕੱਲ ਤਾਂ ਸਰ ਫਿਊਚਰ, ਮੈਨੂੰ ਸਰ ਇਹ ਮੈਂ ਇਸ ਮੈਂਟਲ ਕੰਡੀਸ਼ਨ ਦੇ ਵਿੱਚ ਹੈ ਇਸ ਟਾਈਮ, ਜਦੋਂ ਦੇ ਮੈਂ ਪੇਪਰ ਦੇ ਕੇ ਆਈ ਹਾਂ, ਕਿ ਮੈਨੂੰ ਆਪਣਾ ਫਿਊਚਰ ਸਰਟੇਨ ਹੀ ਨਹੀਂ ਲੱਗ ਰਿਹਾ। ਮੈਨੂੰ ਲੱਗਦਾ ਕਿ ਮੇਰੇ ਮੇਰੇ ਦੇ ਨਾਲ ਨਾਲ ਜੋ ਹੋਰ ਕੈਂਡੀਡੇਟ ਵੀ ਅੰਮ੍ਰਿਤਧਾਰੀ, ਉਹ ਕਦੇ ਵੀ ਕਿਸੇ ਐਗਜ਼ਾਮ 'ਚ ਅਪੀਅਰ ਨਹੀਂ ਹੋ ਸਕਦੇ। ਰਾਜਸਥਾਨ ਦੇ ਵਿੱਚੋਂ ਸਾਨੂੰ ਕੱਢਿਆ ਗਿਆ ਤੇ ਮੇਬੀ ਕੱਲ ਨੂੰ ਕਿਸੇ ਹੋਰ ਸਟੇਟ ਦਾ ਟਾਰਗੇਟ ਬਣੀਏ ਅਸੀਂ, ਸਾਨੂੰ ਉੱਥੇ ਤੋਂ ਵੀ ਕੱਢਿਆ ਜਾਏਗਾ।
ਹਾਂ, ਕਿਉਂਕਿ ਪਿੱਛੇ ਜੇ ਇੱਕ ਜਲੰਧਰ ਦੀ ਲੜਕੀ ਨੂੰ ਵੀ ਬਾਹਰ ਕੱਢਿਆ ਗਿਆ, ਸ਼ਾਇਦ ਉਹੀ ਸੇਮ ਪੇਪਰ ਜਿਹੜਾ ਤੁਸੀਂ, ਉਹ ਵੀ ਜੋਧਪੁਰ ਗਏ ਸੀ ਪੇਪਰ ਦੇਣ ਜੀ।
ਆ ਹਰਮਨਜੋਤ?
ਜੀ ਜੀ ਜੀ।
ਹਾਂਜੀ ਸਰ, ਹਾਂਜੀ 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 ਸਰ, ਸੇਮ ਹੈ ਉਹ। ਉਹਨਾਂ ਦੇ ਨਾਲ ਹੋਰ ਵੀ ਦੋ ਚਾਰ ਕੈਂਡੀਡੇਟ ਨੇ, ਕਈ ਸਰ, ਕਈ ਸਟੂਡੈਂਟਸ ਨਾਲ ਹੋਇਆ ਇਹ ਹੈ ਜਿਨ੍ਹਾਂ ਨਾਲ ਹੋਇਆ ਗਿਆ।
ਜੀ।
ਹਾਲਾਂਕਿ ਕੁਝ ਸਾਡੇ ਇੱਕ ਗਰੁੱਪ ਬਣੇ ਵੀ ਹੋਏ ਹੈ ਟੈਲੀਗ੍ਰਾਮ ਤੇ, ਉਹਨਾਂ ਵਿੱਚੋਂ ਕਈ ਹੈਗੇ ਆ ਜੋ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੀਆਂ ਨੇ ਕੁੜੀਆਂ, ਕਿ ਸਾਡਾ ਮੰਗਲ ਸੂਤਰ ਵੀ ਕੱਢਿਆ ਗਿਆ, ਜੋ ਕਿ ਇੱਕ ਮਤਲਬ ਕਿ ਧਾਰਮਿਕ ਉਹਦਾ ਸਿੰਬਲ ਹੈ, ਕਿ ਸਾਨੂੰ ਇਹ ਕੱਢਣਾ ਨਹੀਂ ਹੁੰਦਾ, ਇਹ ਸਾਡੇ ਨਾਲ ਹੀ ਰਹਿੰਦਾ।
ਜੀ। ਜੀ ਜੀ।
ਤਾਂ ਦੇਖਿਆ ਜਾਏ ਤਾਂ ਸਰ ਉਹ ਵੀ ਫੀਲਿੰਗ ਇੱਕ ਹਰਟ ਕਰੀ ਗਈ ਹੈ। ਹੁਣ ਸਪੋਜ਼ ਕਰੋ ਕਿ ਕੋਈ ਹਿੰਦੂ ਫੈਮਿਲੀ ਤੋਂ ਕਿਸੇ ਨੇ ਜਨੇਊ ਵੇਅਰ ਕੀਤਾ ਹੋਇਆ ਹੈ, ਜੋ ਕਿ ਪੂਰੇ ਤਰੀਕੇ ਨਾਲ ਇੱਕ ਉਹਨਾਂ ਦੇ ਪ੍ਰੋਸੀਜਰ ਹੁੰਦਾ ਜਨੇਊ ਧਾਰਨ ਕਰਨ ਦਾ।
ਜੀ ਜੀ। ਜੀ।
ਕੱਲ ਨੂੰ ਸਰ ਇਹ ਅਗਰ ਇਸ ਤਰੀਕੇ ਦੇ ਇੰਸਟਰਕਸ਼ਨ ਹੋਣਗੇ ਤਾਂ ਉਹ ਜਨੇਊ ਵੀ ਲਾਣਗੇ, ਤਾਂ ਕਿਸੇ ਨਾ ਕਿਸੇ ਪਰਸਨ ਦੇ ਐਨੀ ਹੋਰ ਰਿਲੀਜੀਅਨ ਜੋ ਫੀਲਿੰਗਸ ਹਰਟ ਹੋਣਗੀਆਂ। ਤਾਂ ਮਤਲਬ ਇੱਕ ਜਨੇਊ, ਕਿਰਪਾਨ, ਕੜਾ ਜਾਂ ਫਿਰ ਮੰਗਲ ਸੂਤਰ ਕਿਵੇਂ, ਮਤਲਬ ਕਿ ਮੈਨੂੰ ਇਹ ਚੀਜ਼ ਸਮਝ ਨਹੀਂ ਆ ਰਹੀ ਕਿ ਇਹ ਕਿਵੇਂ ਇੱਕ ਸੋਰਸ ਬਣ ਸਕਦਾ ਕਿਸੇ ਵੀ ਐਗਜ਼ਾਮ ਦੇ ਵਿੱਚ ਸਕੈਮ ਹੋਣ ਦਾ, ਕਿ ਚੀਟਿੰਗ ਹੋ ਸਕਦੀ ਹੈ ਇਹਨਾਂ ਚੀਜ਼ਾਂ ਨਾਲ।
ਜੀ।
ਮੰਨਿਆ ਕਿ ਡਿਜੀਟਲ ਵਾਚ ਦੇ ਨਾਲ ਕਨੈਕਸ਼ਨ ਹੋ ਸਕਦਾ ਹੈ, ਕਿ ਡਿਜੀਟਲ ਵਾਚ ਕਿਤੇ ਨਾ ਕਿਤੇ ਕਨੈਕਟ ਕਰ ਸਕਦੀ ਹੈ ਚੀਟਿੰਗ ਕਰਨ ਲਈ, ਜਾਂ ਚੀਟਿੰਗ ਕਰਨੇ ਵਾਸਤੇ ਹੁੰਦਾ ਨਾ ਸਰ।
ਤੇ ਤਾਂ ਤੇ ਤੁਹਾਨੂੰ ਲੱਗਦਾ ਕਿ ਸੁਪਰੀਮ ਕੋਰਟ ਦੇ ਵਿੱਚ ਪੀ I L ਪਾਉਣੀ ਪਏਗੀ ਕਿ ਜਾਂ ਹੋਰ ਵੀ ਕੋਈ ਵੇ ਆਊਟ ਹੈ ਕਿ ਜੇ ਸੁਪਰੀਮ ਕੋਰਟ ਵਿੱਚ ਸਾਰੀ ਹਾਈ ਕੋਰਟ ਨੂੰ ਡਾਇਰੈਕਸ਼ਨ ਪਾਸ ਕਰੇ, ਆਰਡਰ ਪਾਸ ਕਰੇ ਜੀ?
ਹਾਂਜੀ sir, P I L writ petition ਜੋ ਵੀ ਪੀਆਈਐਲ ਫਾਈਲ ਕਰਾਂਗੇ, ਔਰ ਸਾਨੂੰ ਪੂਰਾ ਯਕੀਨ ਹੈ ਕਿ ਉਹ ਕੋਈ ਨਾ ਕੋਈ ਲੀਗਲ ਰਿਕਗਨੀਸ਼ਨ ਜ਼ਰੂਰ ਇਸ ਚੀਜ਼ ਲਈ ਕਲੈਰੀਫਾਈ ਕਰਨਗੇ ਕਿ ਅਪਕਮਿੰਗ ਜੋ ਵੀ ਫਿਊਚਰ ਦੇ ਵਿੱਚ ਕੁਝ ਵੀ ਹੈ, ਚਾਹੇ ਕੋਈ ਵਰਕ ਪਲੇਸ ਹੈ ਜਾਂ ਫਿਰ ਕੋਈ ਐਗਜ਼ਾਮ ਹੈ, ਉਹਦੇ ਵਿੱਚ ਕੁਝ ਨਾ ਮਤਲਬ ਕਿ ਸਾਨੂੰ ਰਿਕਗਨਾਈਜ਼ ਕੀਤਾ ਜਾਏ ਕਿ ਸਾਡੇ ਨਾਲ ਇਸ ਤਰੀਕੇ ਦੀ ਡਿਸਕ੍ਰਿਮੀਨੇਸ਼ਨ ਨਾ ਹੋ। ਤੇ ਸਰ ਜੋ ਆਪਣੇ ਸੀਜੀਆਈ ਹੈ ਕਾਫੀ।
ਤੇ ਤੁਸੀਂ ਫਿਲਹਾਲ ਪ੍ਰੈਕਟਿਸ ਕਰ ਰਹੇ ਹੋ ਕਿ ਟੀਚਿੰਗ ਲਾਈਨ ਦੇ ਵਿੱਚ ਤੁਸੀਂ ਜੀ?
ਸਰ, ਮੈਂ ਪ੍ਰੈਕਟਿਸ ਪਹਿਲੇ ਕਰ ਰਹੀ ਸੀ, ਹੁਣ ਮੈਂ ਟੀਚਿੰਗ ਲਾਈਨ 'ਚ ਆ। ਐਕਚੁਅਲੀ ਮੈਂ ਮੈਰਿਡ ਆ, ਇੱਥੇ ਪੰਚਕੂਲੇ ਨੇੜੇ ਜਿਹੜਾ ਕਾਲਕਾ ਪੈਂਦਾ, ਮੇਰਾ ਵਿਆਹ ਵੀ ਹੋਇਆ ਵਾ ਉੱਥੇ।
ਜੀ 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 ਜੀ
ਤੇ ਮੈਂ ਮੇਰਾ ਬੇਟਾ ਵੀ ਹੈ ਦਸ ਮਹੀਨੇ ਦਾ, ਤੇ ਮੈਂ ਉਸ ਤੋਂ ਬਾਅਦ ਹੁਣ ਆਪਣਾ ਟੀਚਿੰਗ ਪ੍ਰੋਫੈਸ਼ਨ 'ਚ ਆ ਗਈ ਹਾਂ। ਮੈਂ ਲਾਅ ਸਟੂਡੈਂਟਸ ਪੜ੍ਹਾਉਂਦੀ ਹਾਂ ਰਿਆਤ ਕਾਲਜ ਆਫ ਲਾਅ 'ਚ, ਜੋ ਕਿ ਰੋ ਰੋਪੜ ਹੈ।
ਜੀ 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 ਰੋਪੜ, ਜੀ ਜੀ।
ਹਾਂਜੀ ਸਰ।
ਚਲੋ, ਤੇ ਤੁਸੀਂ ਇਹਦੇ ਚ ਲਾਅ ਦੇ ਵਿੱਚ ਪੀ ਐਚ ਡੀ ਕੀਤੀ ਹੈ ਜੀ?
ਹਾਂਜੀ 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 ਸਰ, ਮੇਰੀ ਪੀ ਐਚ ਡੀ ਪਰਸੂਇੰਗ ਹੈ ਪੰਜਾਬ ਯੂਨੀਵਰਸਿਟੀ ਤੋਂ ਲਾਅ ਦੇ ਵਿੱਚ ਹੀ।
ਜੀ ਜੀ ਜੀ।
ਕੰਟੀਨਿਊ ਹਜੇ ਚੱਲ ਰਹੀ ਹੈ, ਹਜੇ ਫਾਈਨਲਾਈਜ਼ ਨਹੀਂ ਹੋਈ, ਕੰਟੀਨਿਊ ਪਰਸੂਇੰਗ ਕਰ ਰਹੀ ਹਾਂ ਮੈਂ ਉੱਥੋਂ।
ਚਲੋ, ਬਹੁਤ ਬਹੁਤ ਸ਼ੁਕਰੀਆ, thank you ਜੀ।
ਹਾਂਜੀ, okay sir, thank you so.